ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ। ਦੋਸਤੋ, ਤੁਹਾਨੂੰ ਪਤਾ ਹੀ ਆ, ਪਿਛਲੇ ਚਾਰ ਸਾਲਾਂ ਤੋਂ ਪੂਰੇ ਵਰਲਡ ਦੇ ਵਿੱਚ ਇੱਕ ਜਿਹੜੀ ਬੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਮ ਹੈਗਾ ਕੈਂਸਰ। ਸਾਡੇ ਜਿਹੜੇ ਬਜ਼ੁਰਗ ਸੀ, ਆਪਣੇ ਜਿਹੜੇ ਦਾਦੇ ਪੜਦਾਦੇ ਸੀ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਬਹੁਤ ਗੁਰੇਜ਼ ਕਰਦੇ ਹੁੰਦੇ ਸੀ। ਜੇ ਆਪਾਂ ਪੁਰਾਣੇ ਬਜ਼ੁਰਗਾਂ ਕੋਲੇ ਬੈਠ ਕੇ ਇਸ ਬਿਮਾਰੀ ਦਾ ਨਾਂ ਲਈਏ ਤਾਂ ਉਹ ਚੰਗਾ ਨਹੀਂ ਸਮਝਦੇ। ਜਿੱਦਾਂ ਜਿੱਦਾਂ ਯੁੱਗ ਬਦਲਦਾ ਗਿਆ, ਸਮਾਂ ਬਦਲਦਾ ਗਿਆ, ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਇਸ ਬਿਮਾਰੀ ਦਾ ਨਾਮ ਹੈਗਾ। ਗੁਰੂ ਸਾਹਿਬ ਦੀ ਕਿਰਪਾ ਨਾਲ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਬੈਠ ਕੇ, ਆਪਣੇ ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ, ਆਪਾਂ ਆਪਣੇ ਘਰੇ ਬੈਠ ਕੇ ਇਸ ਬਿਮਾਰੀ ਦੀ ਜਿਹੜੀ ਦਵਾਈ ਆ, ਆਪਣੀ ਆਪ ਦੀ ਘਰ ਦੀ ਤਿਆਰ ਕੀਤੀ ਹੋਈ ਦਵਾਈ ਆ, ਆਯੁਰਵੈਦਿਕ ਦਵਾਈ ਆ, ਉਹ ਆਪਾਂ ਦੇ ਰਹੇ ਆ। ਜੇ ਮੈਂ ਗੱਲ ਕਰਾਂ ਕੈਂਸਰ ਦੀ, ਕੈਂਸਰ ਦੀਆਂ ਕਈ ਕਿਸਮਾਂ ਹੁੰਦੀਆਂ, ਕੈਂਸਰ ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਵੱਖੋ ਵੱਖਰੇ ਜਿਹੜੇ ਕੈਂਸਰ ਦੇ ਆ ਉਹ ਕੇਸ ਆ ਰਹੇ ਆ, ਜਿੱਦਾਂ ਲੇਡੀਜ਼ ਦੇ, ਜੈਂਟਸ ਦੇ, ਛੋਟੇ ਛੋਟੇ ਬੱਚਿਆਂ ਦੇ। ਹਰੇਕ ਬੰਦੇ ਦੀ ਬਿਮਾਰੀ ਤੇ ਡਿਪੈਂਡ ਕਰਦਾ ਉਹਨੂੰ ਆਪਾਂ ਕਿੱਦਾਂ ਦੀ ਦਵਾਈ ਦੇਣੀ ਆ ਤੇ ਕਿੰਨੀ ਡੋਜ਼ ਦੇਣੀ ਉਹਨੂੰ ਖਾਣ ਵਾਸਤੇ। ਜਿਹੜੀ ਤੁਸੀਂ ਮੇਰੇ ਹੱਥ ਦੇ ਵਿੱਚ ਇਹ ਡੱਬਾ ਦੇਖ ਰਹੇ ਆ, ਇਹ ਸਾਡੀ ਜਿਹੜੀ ਦਵਾਈ ਹੁੰਦੀ ਆ, ਇਦਾਂ ਡੱਬੇ ਦੇ ਵਿੱਚ ਪੈਕਿੰਗ ਹੁੰਦੀ ਆ। ਉਹ ਦੇਖਣਾ ਹੁੰਦਾ ਕਿਹੜੇ ਬੰਦੇ ਨੂੰ ਆਪਾਂ ਕਿਹੜੀ ਡੋਜ਼ ਦੇਣੀ ਆ, ਕਿੰਨੀ ਡੋਜ਼ ਦੇਣੀ ਆ। ਅੱਛਾ, ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ, ਮੈਂ ਅੱਜ ਵੀ ਇੱਕ ਗੱਲ ਤੁਹਾਨੂੰ ਦੱਸ ਦਿੰਦਾ। ਕਈ ਸਾਡੇ ਵੀਰ ਭੈਣ ਭਰਾ, ਕਈ ਵਿੱਚ ਸਾਡੇ ਡਾਕਟਰ ਭਰਾ ਵੀ ਸਾਡੀਆਂ ਵੀਡੀਓ ਵੇਖਦੇ ਆ, ਮੈਂ ਉਹਨਾਂ ਨੂੰ ਵੀ ਦੱਸ ਦਿੰਦਾ, ਜਿਹੜੀ ਇਹ ਮੇਰੀ ਦਵਾਈ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, no drug, no chemical, no steroid. ਦੁਨੀਆ ਦੀ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਆਪਾਂ ਇਹਨੂੰ ਚੈੱਕ ਕਰਾ ਸਕਦੇ ਹਾਂ, ਇਹਦੇ ਵਿੱਚ ਐਦਾਂ ਦਾ ਕੋਈ ਪਦਾਰਥ ਤੁਹਾਨੂੰ ਨਹੀਂ ਮਿਲੂਗਾ। ਕਿਉਂ? ਸਾਡੇ ਕਈ ਵੈਦ ਵੀਰ ਭਰਾ ਪਹਿਲਾਂ ਸੀ, ਕੁਛ ਨਿੱਜੀ ਪੈਸਿਆਂ ਵਾਸਤੇ, ਪਲੀਜ਼ ਉਹ ਜਿਹੜੀ ਮੇਰੀ ਵੀਡੀਓ ਸੁਣਦੇ ਆ ਗੁੱਸਾ ਨਾ ਕਰਨ, ਮੈਂ ਸੱਚ ਦੱਸ ਰਿਹਾ, ਉਹ ਆਪਦੇ ਨਿੱਜੀ ਪੈਸਿਆਂ ਵਾਸਤੇ ਸਟੀਰੋਇਡ ਵਿੱਚ ਰਲਾ ਰਲਾ ਕੇ ਲੋਕਾਂ ਨੂੰ ਦਵਾਈਆਂ ਦੇਈ ਗਏ, ਜਿੱਦਾਂ ਗੋਡਿਆਂ ਦੀਆਂ ਦਵਾਈਆਂ ਬਣਾਤੀਆਂ ਹਨਾ ਪਹਿਲਾਂ ਕਿਸੇ ਨੂੰ, ਤੇ ਉਹਦੇ ਨਾਲ ਉਹ ਬੰਦੇ ਨੂੰ ਥੋੜਾ ਨਸ਼ਾ ਹੋ ਜਾਂਦਾ ਸੀ, ਬੰਦਾ ਐਕਟਿਵ ਹੋ ਜਾਂਦਾ ਸੀ, ਬਟ ਉਹਦਾ ਸਾਈਡ ਇਫੈਕਟ ਬਹੁਤ ਹੁੰਦਾ ਸੀ। ਇਸੇ ਕਰਕੇ ਮੈਂ ਇਹ ਬੋਲ ਕੇ ਗੱਲ ਕਹਿਣਾ, ਦਾਅਵੇ ਨਾਲ ਕਹਿਣਾ, ਰੱਬ ਤੋਂ ਡਰ ਕੇ ਕਹਿਣਾ, ਦੁਨੀਆ ਦੀ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਇਹਨੂੰ ਜਾ ਕੇ ਚੈੱਕ ਕਰਾ ਸਕਦੇ ਹੋ ਤੁਸੀਂ, ਜ਼ੀਰੋ ਪਰਸੈਂਟ ਸਾਈਡ ਇਫੈਕਟ। ਚੰਗਾ ਭਲਾ ਬੰਦਾ ਵੀ ਇਹਨੂੰ ਖਾਈ ਜਾਂਦਾ। ਕੋਈ ਢਾਈ ਤਿੰਨ ਸੌ ਪਰਿਵਾਰ ਅੱਜ ਦੇ ਸਮੇਂ 'ਚ ਇਦਾਂ ਦਾ ਹੈਗਾ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਕੈਂਸਰ ਸੀ, ਉਹ ਡਰਦੇ ਆ ਵੀ ਸਾਡੇ ਪੀੜ੍ਹੀ 'ਚ ਨਾ ਇਹ ਬਿਮਾਰੀ ਆ ਜੇ। ਕਈ ਵਾਰੀ ਬਲੱਡ ਗਰੁੱਪ ਰਲਦਾ ਹੁੰਦਾ, ਜਿੱਦਾਂ ਪੁਰਾਣੇ ਬਜ਼ੁਰਗਾਂ ਦੀਆਂ ਕਹਾਵਤਾਂ ਹੁੰਦੀਆਂ ਹਨਾ, ਉਹ ਵੀ ਇਹ ਦਵਾਈ ਦਾ ਸੇਵਨ ਕਰੀ ਜਾਂਦੇ ਆ। ਇੱਕ ਮਰੀਜ਼ ਨੇ ਤਾਂ ਖਾਣੀ ਆ ਜ਼ਿਆਦਾ ਡੋਜ਼, ਜਿਹੜੇ ਤੰਦਰੁਸਤ ਬੰਦੇ ਆ ਉਹ ਡੋਜ਼ ਥੋੜੀ ਜਿਹੀ ਘੱਟ ਲੈ ਰਹੇ ਆ, ਠੀਕ ਆ। ਕਿਉਂ ਵੀ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਸੀਏ ਦੀ ਬਿਮਾਰੀ ਆ, ਇਹਦਾ ਕੋਈ ਸਾਡਾ ਘਰੇ ਕੋਈ ਦੁਬਾਰਾ ਪਰਿਵਾਰ ਦਾ ਮੈਂਬਰ ਇਸ ਬਿਮਾਰੀ ਦੀ ਲਪੇਟ 'ਚ ਨਾ ਆ ਜਾਏ, ਠੀਕ ਆ ਦੋਸਤੋ। ਤੇ ਬਹੁਤ ਸੋਹਣੇ ਰਿਜ਼ਲਟ ਆ। ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਤੁਸੀਂ ਮਰੀਜ਼ ਦੀਆਂ ਕੱਲੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ।
ਕਈ ਵੀਰ ਭਰਾ ਆਪਦੇ ਨਾਲ ਆਪਦੇ ਮਰੀਜ਼ਾਂ ਨੂੰ ਨਾਲ ਲਿਆਉਂਦੇ ਆ। ਮੇਰੀ ਬੇਨਤੀ ਆ, ਮੇਰੇ ਕੋਲੇ ਸਿਰਫ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਮੇਰੀ ਬੇਨਤੀ ਹੁੰਦੀ ਆ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ ਵੀਰ, ਹਨਾ, ਵੀ ਉਹ ਇੱਕ ਵਾਰੀ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲਣ, ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਆਉਣ ਦੀ ਨਹੀਂ ਲੋੜ ਹੈਗੀ। ਜਿੱਦਾਂ ਦੂਰੋਂ ਆਉਂਦੇ ਲੋਕ ਜਾਂ ਜਿਹੜੇ ਬਾਹਰ ਬੈਠੇ ਲੋਕ, ਉਹ ਫੋਨ ਤੇ ਵੀ ਸਾਡੇ ਨਾਲ ਡਿਸਕਸ ਕਰਕੇ ਸਾਡੇ ਤੋਂ ਦਵਾਈਆਂ ਆਨਲਾਈਨ ਮੰਗਾ ਸਕਦੇ। ਜਿਹੜੇ ਬਾਹਰ ਦੀਆਂ ਕੰਟਰੀਆਂ 'ਚ ਲੋਕ ਬੈਠੇ ਆ, ਜਿਹੜੇ ਇੰਡੀਆ ਵਾਲੇ ਆ, ਉਹਨਾਂ ਨੂੰ ਇੱਕ ਵਾਰੀ ਆਉਣਾ ਪੈਣਾ। ਜੇ ਕੋਈ ਜ਼ਿਆਦਾ ਦੂਰ ਹੈਗਾ ਤਾਂ ਉਹ ਵੀ ਫੋਨ ਤੇ ਫਿਰ ਅਸੀਂ ਉਹ WhatsApp report ਮੰਗਾ ਲਾਂਗੇ, ਜੇ ਕੋਈ ਬਾਹਲਾ ਜ਼ਿਆਦਾ ਹੀ ਦੂਰ ਬੈਠਾ। ਅੱਛਾ, ਪਹਿਲੀ ਵਾਰੀ ਮਿਲ ਕੇ ਜਾਓ, ਦੂਜੀ ਵਾਰੀ ਆਉਣ ਦੀ ਲੋੜ ਨਹੀਂ। ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਦਵਾਈ ਸਾਡੀ ਜਿਹੜੀ ਤੁਹਾਨੂੰ ਰਿਜ਼ਲਟ ਦਊਗੀ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਡੇਢ ਤੋਂ ਦੋ ਸਾਲ ਦਵਾਈ ਚੱਲਣੀ ਆ ਮਰੀਜ਼ ਦੀ, ਠੀਕ ਹੈ। ਜ਼ੀਰੋ ਪਰਸੈਂਟ ਸਾਈਡ ਇਫੈਕਟ। ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਹੁਣ ਅੱਜ ਦਾ ਜਿਹੜਾ ਕੈਂਸਰ ਦਾ ਇਲਾਜ ਹੈਗਾ, ਉਹ ਹੈਗਾ ਆਪਰੇਸ਼ਨ, ਕੀਮੋ, ਸੇਕੇ, ਰੈਡੀਏਸ਼ਨ, ਠੀਕ ਹੈ ਜੀ। ਉਦੋਂ ਬਾਅਦ ਚ ਹੁਣ ਇੱਕ ਨਵੀਂ ਚੀਜ਼ ਆ ਗਈ ਆ, ਉਹਦਾ ਨਾਂ ਹੈਗਾ ਇਮਿਊਨੋਥੈਰੇਪੀ। ਬੜੀ ਕਾਸਟਲੀ ਆ, ਕਈ ਬੰਦਿਆਂ ਦੀ ਉਹ ਪਹੁੰਚ ਤੋਂ ਬਾਹਰ ਆ। ਆਪਾਂ ਜਿਹੜੇ ਹੈਗੇ ਆ, ਆਪਾਂ ਅੱਜ ਵੀ ਇੱਥੇ ਕੀਮੋ ਸੇਕਿਆਂ ਦੇ ਵਿੱਚ ਹੀ ਵੜੇ ਹੋਏ ਆ, ਆਪਰੇਸ਼ਨਾਂ 'ਚ ਵੜੇ ਹੋਏ ਆ। ਮੈਂ ਇੱਕ ਗੱਲ ਕਹਿਣਾ ਹੁੰਦਾ ਸਾਰਿਆਂ ਨੂੰ, ਜੇ ਸਾਨੂੰ ਪਤਾ ਲੱਗ ਜੇ ਯਾਰ ਸਾਡੇ ਪਰਿਵਾਰ ਦੇ ਵਿੱਚ, ਸਾਡੇ ਯਾਰ ਦੋਸਤ ਨੂੰ, ਸਾਡੇ ਕਿਸੇ ਆਂਢੀ ਗੁਆਂਢੀ ਨੂੰ ਇਹ ਬਿਮਾਰੀ ਨੇ ਆਪਦੀ ਲਪੇਟ 'ਚ ਲੈ ਲਿਆ, ਯਾਰ ਵੀਰੇ ਮੈਂ ਤਾਂ ਵੀਹ ਤੋਂ ਪੱਚੀ ਦਿਨ ਮੰਗੇ ਤੁਹਾਡੇ ਯਾਰ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਆਹ ਦਵਾਈ ਉਹਨਾਂ ਨੂੰ ਰਿਜ਼ਲਟ ਦੇ ਦੂਗੀ। ਜੇ ਤੁਹਾਨੂੰ ਲੱਗਦਾ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਦਵਾਈ ਸਾਡੀ ਰਿਜ਼ਲਟ ਨਹੀਂ ਦਿੰਦੀ, ਸਾਡੇ ਕੋਲ ਇਹ ਤਾਂ ਕੰਮ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਫੜ ਕੇ ਬਿਠਾ ਲਿਆ, ਫੇਰ ਤੁਸੀਂ ਡਾਕਟਰ ਦੀ ਦਵਾਈ ਦਾ ਸੇਵਨ ਕਰ ਸਕਦੇ ਆ ਭਾਈ। ਪਰ ਮੈਨੂੰ ਲੱਗਦਾ ਗੁਰੂ ਸਾਹਿਬ ਕਿਰਪਾ ਕਰਨਗੇ, ਐਦਾਂ ਦੀ ਨੌਬਤ ਨਹੀਂ ਆਉਂਦੀ ਵੀ ਤੁਹਾਡੇ ਬੰਦੇ ਨੂੰ ਵੀਹ ਤੋਂ ਪੱਚੀ ਦਿਨਾਂ 'ਚ ਰਿਜ਼ਲਟ ਨਾ ਮਿਲੇ। ਜੇ ਨਾ ਮਿਲੇ ਫਿਰ ਤੁਸੀਂ ਆਪਰੇਸ਼ਨ ਜਾਂ ਕੀਮੋ ਜੋ ਰੈਡੀਏਸ਼ਨ ਜੋ ਵੀ ਇਮਿਊਨੋਥੈਰੇਪੀ ਜੋ ਕਰਾਉਣਾ ਤੁਸੀਂ ਕਰਵਾ ਸਕਦੇ ਹੋ। ਅੱਜ ਦੀ ਗੱਲ ਕਰੀਏ, ਸੌ ਚੋਂ ਨੱਬੇ ਪਰਸੈਂਟ ਕੇਸ ਕਿਹੜੇ ਆ ਰਹੇ ਆ? ਜਿਨ੍ਹਾਂ ਨੂੰ ਡਾਕਟਰਾਂ ਦੇ ਜਵਾਬ ਆ। ਜਿਹੜੇ ਡਾਕਟਰਾਂ ਦੇ ਜਵਾਬ ਆ ਉਹ ਕੇਸ ਆ ਰਹੇ ਆ। ਦਸ ਪਰਸੈਂਟ ਉਹ ਲੋਕ ਆ ਰਹੇ ਆ ਜਿਹੜੀ ਮੇਰੀ ਵੀਡੀਓ ਵੇਖ ਰਹੇ ਆ, ਵੀਡੀਓ ਵੇਖ ਕੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਨਾਲ ਦੀ ਨਾਲ ਰਿਪੋਰਟਾਂ ਲੈ ਕੇ ਆ ਜਾਂਦੇ ਆ, ਹਨਾ। ਸੌ ਮੰਗਲਵਾਰ ਨਹੀਂ ਆਪਾਂ ਮਿਲਦੇ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਤੋਂ ਤਿੰਨ ਵਜੇ ਤੱਕ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਆ। ਤੇ ਦਵਾਈ ਨੂੰ ਇੱਕ ਵਾਰੀ ਤੁਸੀਂ ਵਰਤੋ। ਪਹਿਲੀ ਗੱਲ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ, ਹਨਾ। ਕਿਸੇ ਵੀ ਪਰਿਵਾਰ ਦੇ ਵਿੱਚ ਇਦਾਂ ਦੀ ਨਾਮੁਰਾਦ ਬਿਮਾਰੀ ਨਾ ਆਵੇ। ਜੇ ਕਿਸੇ ਦੇ ਪਰਿਵਾਰ 'ਚ ਜਾਂ ਆਂਢ ਗੁਆਂਢ 'ਚ ਕਿਸੇ ਨੂੰ ਇਦਾਂ ਸਮੱਸਿਆ ਹੈ, ਤੁਸੀਂ ਵੀਡੀਓ ਸ਼ੇਅਰ ਕਰੋ। ਇੱਕ ਵੀਡੀਓ ਵੇਖਣ ਦੇ ਨਾਲ ਪਤਾ ਨਹੀਂ ਕਿੰਨੇ ਲੋਕਾਂ ਦਾ ਫਾਇਦਾ ਹੋਣਾ, ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਪਤਾ ਨਹੀਂ ਕਿੰਨੇ ਲੋਕਾਂ ਦੀ ਜ਼ਿੰਦਗੀ ਬਚਣੀ ਆ, ਹਨਾ। ਇਹ ਆਪਣੀ ਦਵਾਈ ਆ। ਮੇਰੇ ਨਾਲ ਇੱਕ ਬਾਈ ਜੀ ਬੈਠੇ ਆ, ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾਉਂਗਾ। ਅੱਛਾ, ਜਿਹੜੀ ਮੇਰੀ ਵੀਡੀਓ ਪਾਉਣਾ, ਮੈਂ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਵੀਡੀਓ ਪਾਉਣ ਦਾ ਮਕਸਦ ਮੇਰਾ ਇਹ ਹੁੰਦਾ, ਚਾਰਾਂ ਸਾਲਾਂ ਤੋਂ ਕਈ ਬੰਦਿਆਂ ਨੂੰ ਤਾਂ ਸਮਝ ਆ ਗਈ ਹੋਊਗੀ, ਜਿਨ੍ਹਾਂ ਨੂੰ ਨਹੀਂ ਸਮਝ ਆਈ ਉਹਨਾਂ ਨੂੰ ਵੀ ਦੱਸ ਦੇਣਾ। ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ, ਬਾਈ ਜੀ ਬੈਠੇ ਆ, ਹਨਾ, ਕਈ ਵਾਰ ਤੁਹਾਡੇ ਆਂਢ ਗੁਆਂਢ ਦੇ ਕੁਝ ਵੀ ਆ, ਕਈ ਬੰਦੇ ਮੈਨੂੰ ਪਤਾ ਕੀ ਕਹਿੰਦੇ ਆ, ਬਾਈ ਜੀ ਸਾਨੂੰ ਨੰਬਰ ਦੇ ਦਿਓ ਮਰੀਜ਼ ਦਾ। ਮੈਂ ਨੰਬਰ ਤਾਂ ਪਾਸੇ ਵਾਲੇ ਬੰਦੇ ਦਾ ਦੇ ਦੂੰਗਾ ਤੁਹਾਨੂੰ, ਯਾਰ ਵੀਰੇ ਆਹ ਨੰਬਰ ਦਿੱਤਾ ਤੇਰਾ ਤੇ ਤੂੰ ਗੱਲ ਕਰੀ ਜਾ। ਉਹ ਹੁੰਦਾ ਫਰਾਡ ਕੰਮ।
ਠੀਕ ਆ। ਪਹਿਲਾਂ ਦੋ ਬੀਬੀਆਂ ਦੀਆਂ ਇੰਟਰਵਿਊ ਕੀਤੀਆਂ ਸੀ, ਮੈਂ ਬੀਬੀਆਂ ਦੇ ਨੰਬਰ ਬੋਲਤੇ ਵਿੱਚ, ਫਿਰ ਕਈ ਬੰਦੇ ਸ਼ਰਾਰਤੀ ਬੰਦੇ ਫੋਨ ਹੀ ਕਰੀ ਜਾਣ ਬੀਬੀਆਂ ਨੂੰ ਅਕਸਰ, ਯਾਰ ਉਹ ਵੀ ਕਿਸੇ ਦੀਆਂ ਧੀਆਂ ਭੈਣਾਂ ਯਾਰ। ਉਦੋਂ ਬਾਅਦ ਚ ਮੈਂ ਨੰਬਰ ਹੀ ਦੇਣੋਂ ਹਟ ਗਿਆ ਮਰੀਜ਼ ਦਾ। ਹਾਂ, ਜੇ ਤੁਹਾਨੂੰ ਤੁਸੀਂ ਵਾਕਿਆ ਆਪਣੇ ਬੰਦੇ ਦੀ ਜ਼ਿੰਦਗੀ ਬਚਾਉਣੀ ਆ, ਬਾਈ ਦਾ ਮੈਂ ਨਾਂ ਲਊਂਗਾ, ਜਿੱਦਾਂ ਹੋਰ ਬੰਦਿਆਂ ਦੀਆਂ ਵੀਡੀਓ ਪਾਉਣਾ ਉਹਦਾ ਬਾਈ ਦਾ ਵੀ ਨਾਂ ਲਊਂਗਾ, ਪਿੰਡ ਦੱਸੂਗਾ। ਵੀਰੇ ਯਾਰ ਫਿਰ ਤੁਸੀਂ ਹਜ਼ਾਰ ਪੰਜ ਸੌ ਦਾ ਤੇਲ ਸਾੜ ਕੇ ਅਗਲੇ ਦੇ ਘਰੇ ਜਾ ਕੇ ਵੀ ਮਿਲ ਸਕਦੇ ਆ ਨਾ ਤੁਸੀਂ, ਫਿਰ ਬੰਦੇ ਦੇ ਘਰੇ ਜਾ ਕੇ ਵੀ ਮਿਲ ਸਕਦੇ ਆ, ਮਰੀਜ਼ ਨੂੰ ਵੀ ਮਿਲ ਸਕਦੇ ਆ, ਮਰੀਜ਼ ਦੇ ਵਾਰਸਾਂ ਨੂੰ ਵੀ ਮਿਲ ਸਕਦੇ ਆ। ਆਨੀ ਬਹਾਨੇ ਤੁਸੀਂ ਹਨਾ, ਕਈ ਵਾਰੀ ਮਰੀਜ਼ ਨੂੰ ਨਹੀਂ ਦੱਸਿਆ ਹੁੰਦਾ ਤਾਂ ਪਰਿਵਾਰ ਦਾ ਜਿਹੜਾ ਮੇਨ ਬੰਦਾ ਹੈਗਾ, ਜਿੱਦਾਂ ਬਾਈ ਆ ਜਾਂ ਕੋਈ ਹੋਰ ਜਿੱਦਾਂ ਵੀਡੀਓ ਪਾਈਆਂ, ਤੁਸੀਂ ਉਹਨਾਂ ਨੂੰ ਮਿਲ ਸਕਦੇ ਆ। ਪਰ ਸਾਡੇ ਕਈ ਬੰਦਿਆਂ ਦੀ ਗਰਾਰੀ ਕਿੱਥੇ ਖੜੀ ਹੁੰਦੀ ਆ? ਨੰਬਰ ਤੱਕ। ਬਸ ਨੰਬਰ ਵੀਰੇ ਮੈਂ ਤਾਂ ਨਹੀਂ ਦਿੰਦਾ ਕਿਉਂਕਿ ਪਹਿਲਾਂ ਲੇਡੀਜ਼ ਦੇ ਨੰਬਰ ਦਿੱਤੇ ਸੀ, ਸਾਰੇ ਬੰਦੇ ਚੰਗੇ ਨਹੀਂ, ਸਾਰੇ ਮਾੜੇ ਨਹੀਂ। ਉਹ ਬੀਬੀਆਂ ਦੇ ਉਦੋਂ ਬਾਅਦ ਚ ਵੀਡੀਓ ਵੀ ਡਿਲੀਟ ਕਰਨੀਆਂ ਪਈਆਂ ਮੈਨੂੰ, ਕਿਉਂ? ਸ਼ਰਾਰਤੀ ਬੰਦੇ ਫੋਨ ਹੀ ਲਾਈ ਜਾਣ ਉਹਨਾਂ ਨੂੰ, ਫੋਨ ਹੀ ਲਾਈ ਜਾਣ। ਤਾਂ ਕਰਕੇ ਵੀਰੇ ਉਦੋਂ ਬਾਅਦ ਦੇ ਵਿੱਚ ਇੱਕ ਅਸੂਲ ਬਣਾ ਲਿਆ ਵੀ ਨੰਬਰ ਕਿਸੇ ਦਾ ਨਹੀਂ ਪਾਉਣਾ। ਹਾਂ, ਜੇ ਕਿਸੇ ਨੇ ਦੇਖਣਾ ਮਰੀਜ਼, ਉਹਦੇ ਘਰੇ ਜਾਓ, ਘਰੇ ਜਾ ਕੇ ਪਰਿਵਾਰ ਨੂੰ ਮਿਲੋ, ਉੱਥੇ ਜਾ ਕੇ ਉਹਨਾਂ ਦੀਆਂ ਰਿਪੋਰਟਾਂ ਦੇਖੋ, ਤੁਹਾਡੇ ਮਨ ਨੂੰ ਫੇਰ ਸੰਤੁਸ਼ਟੀ ਮਿਲੂਗੀ। ਠੀਕ ਹੈ ਜੀ। ਹੁਣ ਆਪਾਂ ਅਗਲੀ ਗੱਲਬਾਤ ਬਾਈ ਜੀ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਜੀ।
ਮਾੜਾ ਜਿਹਾ ਉੱਚੀ ਬੋਲੋ ਜੋ। ਵੀਰੇ ਕੀ ਨਾਮ ਆ ਤੁਹਾਡਾ?
ਅ, ਨਰਦੀਪ ਸਿੰਘ ਹੈ ਜੀ ਮੇਰਾ ਨਾਮ।
ਨਰਦੀਪ ਵੀਰੇ, ਤੁਹਾਡਾ ਪਿੰਡ ਕਿਹੜਾ?
ਲਹਿਰਾ ਮੁਹੱਬਤ ਹੈ ਜੀ,
ਲਹਿਰਾ ਮੁਹੱਬਤ, ਜ਼ਿਲ੍ਹਾ ਤੁਹਾਡਾ ਬਠਿੰਡਾ?
ਬਠਿੰਡਾ ਜ਼ਿਲ੍ਹਾ ਜੀ।
ਜ਼ਿਲ੍ਹਾ ਤੁਹਾਡਾ ਬਠਿੰਡਾ। ਅੱਛਾ, ਤੁਸੀਂ ਮੈਨੂੰ ਇਹ ਦੱਸੋਗੇ, ਜਿੱਦਾਂ ਤੁਸੀਂ ਮੇਰੇ ਕੋਲੇ ਦਵਾਈ ਲੈਣ ਆਏ ਸੀਗੇ ਹਨਾ, ਤੁਸੀਂ ਮੇਰੇ ਕੋਲ ਜੋ ਦਵਾਈ ਲੈਣ ਆਏ ਸੀ ਉਸ ਟਾਈਮ ਤੇ ਤੁਸੀਂ ਮੇਰੀ ਵੀਡੀਓ ਵੇਖ ਕੇ ਆਏ ਸੀ ਫੇਸਬੁੱਕ ਤੇ ਦਵਾਈ ਲੈਣ?
ਹਾਂਜੀ ਹਾਂਜੀ ਹਾਂਜੀ, ਸਾਨੂੰ ਕਿਸੇ ਨੇ ਅੱਗੇ ਲਿੰਕ ਭੇਜਿਆ ਸੀਗਾ ਜੀ, ਤੇ ਉਹ ਵੀਡੀਓ ਅਸੀਂ ਦੇਖੀ ਸੀ, ਉਸ ਤੋਂ ਬਾਅਦ ਤੁਹਾਡੇ ਨਾਲ ਕੰਟੈਕਟ ਕੀਤਾ ਸੀ।
ਬੈਠ ਜਾਓ। ਅੱਛਾ ਜੀ। ਜੀ ਜੀ। ਆਪਣੇ ਪਰਿਵਾਰ ਦੇ ਵਿੱਚ ਕਿਹੜੇ ਬੰਦੇ ਨੂੰ ਕੈਂਸਰ ਦੀ ਸ਼ਿਕਾਇਤ ਸੀ?
ਮੇਰੇ ਤਾਇਆ ਜੀ ਨੇ ਜੀ,
ਇੱਥੇ। ਅੱਛਾ ਜੀ।
ਤੇ ਉਹਨਾਂ ਨੂੰ ਪ੍ਰੋਬਲਮ ਸੀਗੀ ਇਹ।
ਜੀ, ਇੱਕ ਮਿੰਟ ਇੱਥੇ ਬੈਠ ਜਾਓ।
ਤੇ ਉਸ ਤੋਂ ਬਾਅਦ ਫਿਰ ਅਸੀਂ ਰਿਪੋਰਟਾਂ ਵਗੈਰਾ ਕਰਾਈਆਂ, ਰਿਪੋਰਟਾਂ ਦੇ ਵਿੱਚ ਥੋੜ੍ਹਾ ਕਲੀਅਰ ਹੋ ਗਿਆ ਸਾਰਾ ਕੁਝ।
ਜੀ। ਓਕੇ, ਉਹਨਾਂ ਦੇ ਜਿਹੜੀ ਬਿਮਾਰੀ ਸੀ, ਬਿਮਾਰੀ ਉਹਨਾਂ ਦੇ ਕਿੱਥੇ ਸੀਗੀ?
ਉਹਨਾਂ ਦੇ ਪਿਸ਼ਾਬ ਨਲੀ ਲੱਗੀ ਹੋਈ ਸੀ।
ਬਾਥਰੂਮ ਬਲੈਡਰ ਚ ਸੀ।
ਹਾਂਜੀ ਹਾਂਜੀ
ਉਹਨਾਂ ਦੇ ਪਾਈਪ ਵੀ ਲੱਗੀ ਹੋਈ ਸੀ ਬਾਥਰੂਮ ਵਾਲੀ?
ਹਾਂਜੀ ਹਾਂਜੀ ਲਵਾਉਣੀ ਪਈ ਸੀ ਸਾਨੂੰ ਬਾਅਦ 'ਚ ਜੀ।
ਉਹਨਾਂ ਨੂੰ ਕਿਹੜੀ ਸਟੇਜ ਦਾ ਕੈਂਸਰ ਸੀ?
ਫੋਰਥ ਦਾ ਸੀਗਾ ਜੀ।
ਲਾਸਟ ਸਟੇਜ ਦਾ ਕੈਂਸਰ ਸੀ।
ਹਾਂਜੀ ਹਾਂਜੀ।
ਡਾਕਟਰਾਂ ਦਾ
ਡਾਕਟਰਾਂ ਤੋਂ ਅਸੀਂ ਜ਼ਿਆਦਾ ਨਹੀਂ ਕਰਵਾਇਆ, ਥੋੜ੍ਹਾ ਇੰਜੈਕਸ਼ਨ ਇੱਕ ਲਵਾਇਆ ਸੀਗਾ,
ਜਿਹੜਾ ਢੂਈ ਚ ਲਵਾਉਂਦੇ ਆ ਉਹ?
ਸ਼ਾਇਦ ਢੂਹੀ 'ਚ ਲਵਾਉਂਦੇ ਨੇ,
ਓਕੇ।
ਬਟ ਅਸੀਂ ਬਹੁਤ ਜ਼ਿਆਦਾ ਅੱਗੇ ਸ਼ੁਰੂ ਕੀਤਾ ਨਹੀਂ।
ਉਹਦੇ ਨਾਲ ਕੋਈ ਤੁਹਾਨੂੰ ਜਿਹੜਾ ਤੁਸੀਂ ਡਾਕਟਰੀ ਇਲਾਜ ਕਰਾਇਆ, ਉਹਦੇ ਨਾਲ ਤੁਹਾਨੂੰ ਕੋਈ ਰਿਜ਼ਲਟ ਮਿਲਿਆ?
ਨਹੀਂ, ਅਸੀਂ ਲੰਬਾ ਨਹੀਂ ਟਾਈਮ ਕਰਾਇਆ, ਮੈਨੂੰ ਲੱਗਦਾ ਸ਼ਾਇਦ ਮਹੀਨਾ ਡੇਢ ਮਹੀਨਾ ਦੇ ਕਰੀਬ ਇੰਨਾ ਕੁ ਮੈਡੀਸਿਨ ਲਈ।
ਆਪਣੀ ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਹੁਣ ਤਾਂ ਮਤਲਬ ਕਿ ਸਵਾ ਸਾਲ ਦੇ ਕਰੀਬ, ਸਾਲ ਤੋਂ ਹਾਂਜੀ ਕਰੀਬ।
ਸਵਾ ਸਾਲ। ਖਾਲਸਾ ਜੀ, ਆਪਾਂ ਕੈਮਰੇ ਦੇ ਸਾਹਮਣੇ ਬੈਠੇ ਆ, ਮੇਰੀਆਂ ਜਿੱਦਾਂ ਵੀਡੀਓ ਚੱਲਦੀਆਂ, ਲੱਖਾਂ ਲੋਕਾਂ ਨੇ ਆਪਾਂ ਨੂੰ ਸੁਣਨਾ ਤੇ ਦੇਖਣਾ ਹਨਾ।
ਬਿਲਕੁਲ ਜੀ।
ਆਪਾਂ ਕੈਮਰੇ ਦੇ ਅੱਗੇ ਬੈਠ ਕੇ ਸੱਚਾਈ ਦੱਸਣੀ ਆ, ਸੌ ਦੇ ਵਿੱਚੋਂ ਕਿੰਨੇ ਪਰਸੈਂਟ ਰਿਜ਼ਲਟ ਆਪਣੇ ਬਜ਼ੁਰਗਾਂ ਨੂੰ ਮਿਲ ਗਿਆ ਅੱਜ ਦੇ ਟਾਈਮ 'ਚ?
ਦੇਖੋ ਜੀ, ਇੱਕ ਤਾਂ ਇਹ ਹੈ ਵੀ ਅਸੀਂ ਹੁਣ ਉਸ ਤੋਂ ਬਾਅਦ ਚੈੱਕ ਨਹੀਂ ਕਰਵਾਇਆ,
ਤੁਸੀਂ ਕਰਵਾ ਲੈਣਾ ਸੀ।
ਬਟ ਅਸੀਂ ਉਹ ਫਿਰ ਉਹੀ ਗੱਲ ਆ ਵੀ ਉਹ ਚੀਰ ਫਾੜ ਦੇ ਵਿੱਚ ਪੈਣ ਤੋਂ ਥੋੜ੍ਹਾ ਜਿਹਾ ਅਸੀਂ ਗੁਰੇਜ਼ ਕਰਦੇ ਹਾਂ।
ਹਾਂ, ਉਹ ਕਰਾਉਣੀ ਵੀ ਨਹੀਂ ਚਾਹੀਦੀ।
ਹਾਂਜੀ ਹਾਂਜੀ।
ਜੀ।
ਤੇ ਬਟ ਸਾਨੂੰ ਇਹ ਹੈ ਵੀ ਜਿਹੜੀ ਪ੍ਰੋਬਲਮ ਸੀਗੀ ਪਹਿਲਾਂ, ਜਿਵੇਂ ਦਰਦ ਹੁੰਦਾ ਸੀਗਾ, ਪਿਸ਼ਾਬ ਰੁਕਦਾ ਸੀਗਾ, ਕਮਜ਼ੋਰੀ ਆ ਗਈ ਸੀ, ਖਾਣਾ ਨਹੀਂ ਸੀ ਖਾਧਾ ਜਾਂਦਾ।
ਜੀ, ਓਕੇ, ਪਾਈਪ ਲੈ ਗਈ, ਪਾਈਪ
ਪਾਈਪ ਤਾਂ ਲੈ ਗਈ ਸੀ ਮੈਨੂੰ ਲੱਗਦਾ ਜੀ ਦੋ ਕੁ ਮਹੀਨੇ ਦਵਾਈ ਖਾਣ ਤੋਂ ਬਾਅਦ, ਦੋ ਢਾਈ ਹੋ ਗਏ ਹੋਣਗੇ ਮੈਨੂੰ।
ਅੱਛਾ, ਦੋ ਮਹੀਨਿਆਂ ਤੋਂ ਬਾਅਦ ਪਾਈਪ ਲੈ ਗਈ ਸੀ। ਅੱਜ ਦਾ ਆਪਣੀ ਦਵਾਈ ਦਾ ਰਿਜ਼ਲਟ ਕਿੰਨਾ ਹੈ ਇਹਦਾ?
ਰਿਜ਼ਲਟ ਜੀ, ਮਤਲਬ ਕਿ ਰਿਜ਼ਲਟ ਉਹੀ ਆਪਾਂ ਕਹਿ ਸਕਦੇ ਹਾਂ ਵੀ ਰਿਪੋਰਟਾਂ ਨਹੀਂ ਕਰਾਈਆਂ, ਪਰ ਦਿੱਕਤ ਕੋਈ ਨਹੀਂ।
ਬਾਪੂ ਕਿਵੇਂ ਅੱਜ ਆਪਣਾ?
ਦੇਖੋ, ਖੁਰਾਕ ਪਹਿਲਾਂ ਵਾਂਗੂ ਹੀ ਖਾ ਰਹੇ ਨੇ ਉਹ ਜਿਵੇਂ ਪਹਿਲਾਂ ਸੀਗੇ। ਵਿੱਚ ਦੀ ਜਦੋਂ ਸ਼ੁਰੂਆਤ ਸੀਗਾ ਉਦੋਂ ਬਿਲਕੁਲ ਖੁਰਾਕ ਘਟ ਗਈ ਸੀ ਉਹਨਾਂ ਦੀ, ਹੁਣ ਖੁਰਾਕ ਓਕੇ ਹੈ, ਕੋਈ ਐਨਰਜੀ ਪੱਖੋਂ ਨਹੀਂ, ਜਿਹੜੇ ਹਿਸਾਬ ਨਾਲ ਉਮਰ ਹੈ ਐਨਰਜੀ ਉਨੀ ਹੈਗੀ ਹੈ।
ਓਕੇ। ਐਲੋਪੈਥੀ ਦੇ ਮੁਕਾਬਲੇ ਮੇਰੀ ਦਵਾਈ ਨੂੰ ਕੀ ਮੰਨਦੇ ਆ?
ਤੇ
ਗੁਰੂ ਸਾਹਿਬ ਦੀ ਕਿਰਪਾ ਨਾਲ ਇਹਦਾ ਕਿੱਦਾਂ ਦਾ ਰਿਜ਼ਲਟ ਆ?
ਦੇਖੋ, ਐਲੋਪੈਥੀ ਨੂੰ ਤਾਂ ਵੈਸੇ ਅਸੀਂ ਪਹਿਲਾਂ ਤੋਂ ਹੀ ਪ੍ਰੈਫਰ ਦਿੰਦੇ ਨਹੀਂ ਹੈਗੇ, ਜ਼ਿਆਦਾ ਨਹੀਂ ਦੇਣੀ ਚਾਹੀਦੀ। ਚਲੋ ਸਾਰੀਆਂ ਪੈਥੀਆਂ ਆਪਦੇ ਆਪਦੇ ਥਾਂ ਹੈ, ਬਟ ਇਹ ਥੋੜ੍ਹਾ ਇਹਨੂੰ ਤਾਂ ਪ੍ਰੈਫਰ ਦੇਵਾਂਗੇ ਜੀ, ਕਿਉਂਕਿ ਉਹਦੇ ਵਿੱਚ ਇਲਾਜ ਬਿਲਕੁਲ ਨਹੀਂ ਹੈਗਾ।
ਬਿਲਕੁਲ। ਆਪਣੀ ਵੀਡੀਓ ਵੇਖ ਰਹੇ ਆ ਕਈ ਵੀਰ ਭੈਣ ਭਰਾ ਹਨਾ, ਹਰੇਕ ਬੰਦਾ ਜਿਹਦੇ ਘਰੇ ਬਿਮਾਰੀ ਆਉਂਦੀ ਨਾ, ਉਹ ਦੁਚਿੱਤੀ 'ਚ ਫਸ ਜਾਂਦਾ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਆਪਾਂ ਇਨਸਾਨ ਆ, ਆਪਣੇ ਘਰੇ ਵੀ ਕਿਸੇ ਨੂੰ ਸਮੱਸਿਆ ਆ ਜਾਂਦੀ ਆ, ਆਪਾਂ ਡਾਵਾਂਡੋਲ ਹੋ ਜਾਂਦੇ ਆ ਵੀ ਆਪਾਂ ਇੱਧਰ ਜਾਈਏ ਜਾਂ ਇੱਧਰ ਜਾਈਏ ਹਨਾ।
ਹਾਂਜੀ ਹਾਂਜੀ,
ਤੁਹਾਡੇ ਪਰਿਵਾਰ 'ਚ ਸਮੱਸਿਆ ਆਈ ਸੀ, ਤੁਸੀਂ ਸਾਲ ਸਵਾ ਸਾਲ ਮੇਰੀ ਦਵਾਈ ਦਾ ਸੇਵਨ ਕੀਤਾ ਇਸ ਚੀਜ਼ ਦਾ।
ਬਿਲਕੁਲ ਜੀ।
ਸਭ ਤੋਂ ਪਹਿਲਾਂ ਮੈਂ ਇੱਕ ਗੱਲ ਪੁੱਛੂੰਗਾ, ਇਸ ਦਵਾਈ ਦਾ ਕੋਈ ਸਾਈਡ ਇਫੈਕਟ?
ਨਹੀਂ, ਸਾਈਡ ਇਫੈਕਟ ਬਿਲਕੁਲ ਨਹੀਂ ਹੋਇਆ, ਬਟ ਥੋੜ੍ਹਾ ਜਿਹਾ ਉਹ ਮਹਿਸੂਸ ਕਰਦੇ ਹੁੰਦੇ ਆ ਵੀ ਜਿਵੇਂ ਥੋੜ੍ਹੀ ਗਰਮੀ ਜ਼ਿਆਦਾ ਲੱਗਦੀ ਹੁੰਦੀ ਹੈ।
ਹਾਂ, ਗਰਮੀ ਜਿਹੜੀ ਮੈਂ ਗੱਲ ਦੱਸ ਦਿੰਦਾ, ਗਰਮੀ ਵਾਲੀ ਗੱਲ ਹੈ, ਕਈ ਮਰੀਜ਼ਾਂ ਦੇ ਸਵਾਲ ਆਉਂਦੇ ਆ। ਜਿਹੜਾ ਕੈਂਸਰ ਹੁੰਦਾ ਨਾ, ਜਿਹੜਾ ਮਰੀਜ਼ ਕੈਂਸਰ ਪੋਜ਼ਿਟਿਵ ਆ, ਜਿਹੜਾ ਕੈਂਸਰ ਆ ਉਹਦੀ ਤਸੀਰ ਬਹੁਤ ਗਰਮ ਹੁੰਦੀ ਆ। ਜਿਹੜਾ ਕੈਂਸਰ ਆ ਉਹਦੀ ਤਸੀਰ ਬਹੁਤ ਗਰਮ ਆ, ਚਾਹੇ ਤੁਸੀਂ ਏਸੀ 'ਚ ਵੀ ਪਏ ਆ, ਕਈ ਮਰੀਜ਼ਾਂ ਨੂੰ ਉਹਦੇ ਅੰਦਰ ਪੈਣ ਦੇ ਬਾਵਜੂਦ ਵੀ ਬੜੀ ਗਰਮੀ ਮਹਿਸੂਸ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਹੁਣ ਜਿਹੜੇ ਵੀਡੀਓ ਵੇਖ ਰਹੇ ਆ ਲੋਕ ਆਪਣੇ, ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ, ਸੱਚਾ ਸੁਨੇਹਾ ਕੀ ਦੇਣਾ ਉਹਨਾਂ ਨੂੰ?
ਸੱਚਾ ਸੁਨੇਹਾ ਤਾਂ ਇਹੀ ਹੈ ਜੀ, ਮਤਲਬ ਕਿ ਆਪਾਂ ਥੋੜ੍ਹਾ ਜਿਹਾ ਚੀਰ ਫਾੜ ਤੋਂ ਜੇ ਬਚ ਕੇ ਇਲਾਜ ਹੋ ਸਕਦਾ ਤਾਂ ਬੈਟਰ ਹੋਊਗਾ ਉਹ, ਹੈ ਨਾ। ਚਲੋ ਜਾਂਦੀ ਹੱਦ ਨੂੰ ਤਾਂ ਕੁਛ ਵੀ ਕਰਨਾ ਪੈਂਦਾ ਬੰਦੇ ਨੂੰ, ਬਟ ਇਹ ਆ ਵੀ ਜੇ ਆਪਾਂ ਨੂੰ ਆਯੁਰਵੈਦ ਦੇ ਨਾਲ ਥੋੜ੍ਹਾ ਕੋਈ ਫਰਕ ਪੈਂਦਾ ਤਾਂ ਵਧੀਆ ਚੰਗੀ ਗੱਲ ਹੈ ਉਹ।
ਹੂੰ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦਾ ਹੁੰਨਾ, ਹਰੇਕ ਵੀਡੀਓ ਵਿੱਚ ਮੈਂ ਬੋਲਦਾ ਹੁੰਨਾ। ਦੇਖੋ, ਆਪਾਂ ਪਹਿਲਾਂ ਜਿਹੜੇ ਬਜ਼ੁਰਗ ਸੀਗੇ, ਜਿਹੜੀਆਂ ਆਪਣੀਆਂ ਲੇਡੀਜ਼ ਬੀਬੀਆਂ ਸੀ, ਸਾਡੇ ਬਜ਼ੁਰਗ ਸੀ, ਬੀਬੀਆਂ ਦੇ ਪਹਿਲਾਂ ਛਾਤੀਆਂ 'ਚ ਗੰਢਾਂ ਬਣ ਜਾਂਦੀਆਂ ਸੀ, ਯੂਟਰਸ 'ਚ ਵੀ ਗੰਢਾਂ ਬਣ ਜਾਂਦੀਆਂ ਸੀ, ਬ੍ਰੇਨ 'ਚ ਗੰਢਾਂ ਬਣ ਜਾਂਦੀਆਂ ਸੀ, ਲਿਵਰ ਵਾਲੇ ਪਾਸੇ ਗੰਢਾਂ ਬਣ ਜਾਂਦੀਆਂ ਸੀ। ਉਸ ਸਮੇਂ ਇੰਨਾ ਕੋਈ ਸਕੈਨਿੰਗ ਵਾਲਾ, ਚੈੱਕ ਵਾਲਾ ਸਿਸਟਮ ਨਹੀਂ ਹੁੰਦਾ ਸੀਗਾ ਹਨਾ। ਉਸ ਸਮੇਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਕਈ ਪੁਰਾਣੇ ਵੈਦ ਤੇ ਹਕੀਮ ਹੁੰਦੇ ਸੀ, ਤਜਰਬੇਕਾਰ ਬੰਦੇ, ਉਹ ਦਵਾਈ ਦੇ ਨਾਲ ਉਹਨਾਂ ਦਾ ਬੜਾ ਸੋਹਣਾ ਰਿਜ਼ਲਟ ਆਉਂਦਾ ਸੀ। ਯੁੱਗ ਬਦਲਦਾ ਗਿਆ, ਹੌਲੀ ਹੌਲੀ ਐਲੋ ਐਲੋਪੈਥੀ ਪ੍ਰਮੋਟ ਹੋਣ ਲੱਗ ਗਿਆ। ਅੱਜ ਦੇ ਟਾਈਮ ਦੇ ਵਿੱਚ ਜੇ ਮੰਨ ਲਓ ਕਿਸੇ ਬੀਬੀ ਦੇ, ਲੇਡੀਜ਼ ਦੇ, ਕੁੜੀ ਬੁੜੀ ਦੇ ਜਾਂ ਬੰਦੇ ਦੇ ਕਿਤੇ ਸਾਨੂੰ ਸਕੈਨ ਦੇ ਵਿੱਚ ਸ਼ੱਕ ਪੈ ਗਿਆ ਵੀ ਇਹਦੇ ਲਿਵਰ ਦੇ ਵਿੱਚ ਆ, ਯੂਟਰਸ 'ਚ ਆ, ਬ੍ਰੇਨ 'ਚ ਆ, ਚੈਸਟ 'ਚ ਆ, ਐਨੀਵੇ ਕਿੱਥੇ ਵੀ ਆ, ਵੀ ਉਹਦੇ ਟਿਊਮਰ ਬਣ ਗਿਆ, ਹਨਾ। ਸਭ ਤੋਂ ਪਹਿਲਾਂ ਉਹਨੂੰ ਕੀ ਕਿਹਾ ਜਾਂਦਾ ਉਸ ਪਰਿਵਾਰ ਨੂੰ? ਸਭ ਤੋਂ ਪਹਿਲਾਂ ਉਸ ਪਰਿਵਾਰ ਨੂੰ ਕਿਹਾ ਜਾਂਦਾ ਵੀ ਆਪਾਂ ਨੂੰ ਜਾਂ ਤਾਂ ਇਹਦਾ ਨੀਡਲ ਵਾਲਾ ਟੈਸਟ, ਸੂਈ ਵਾਲਾ, ਤੇ ਜਾਂ ਭਾਈ ਕੱਟ ਲਾ ਕੇ ਬਾਇਓਪਸੀ। ਮੈਂ ਯਾਰ ਚਾਰ ਸਾਲਾਂ ਤੋਂ ਬੋਲੀ ਜਾਂਦਾ, ਅੱਜ ਫੇਰ ਮੈਂ ਬੋਲਣ ਲੱਗਿਆ, ਜਿਹੜੀ ਬਾਇਓਪਸੀ ਆ ਉਹ ਆਪਾਂ ਨਹੀਂ ਕਰਾਉਣੀ। ਸਭ ਤੋਂ ਪਹਿਲਾ ਸਟੈਪ ਸਾਡਾ ਗਲਤ ਉਹ ਪੱਟਿਆ ਜਾਂਦਾ ਉੱਥੇ। ਦੂਜਾ ਸਟੈਪ ਦੂਜਾ ਸਟੈਪ ਕੀ ਆ ਸਾਡਾ? ਆਪਰੇਸ਼ਨ, ਵੀ ਆਪਰੇਸ਼ਨ ਕਰਨਾ ਪਊਗਾ। ਤੀਜਾ ਸਟੈਪ ਤੀਜਾ ਸਟੈਪ ਸਾਡਾ ਇਹ ਆ ਵੀ ਆਪਰੇਸ਼ਨ ਕਰਤਾ, ਮਾੜੀ ਮੋਟੀ ਜੀ ਰੈਸ਼ ਰਹਿ ਗਈ ਹੋਊਗੀ ਜੀ, ਸਾਨੂੰ ਕੀਮੋ ਲਾਉਣੀਆਂ ਪੈਣਗੀਆਂ। ਠੀਕ ਆ, ਕੀਮੋ ਵੀ ਲਾਤੀਆਂ ਭਾਈ। ਉਦੋਂ ਅਗਲਾ ਸਟੈਪ, ਹੁਣ ਕੀਮੋ ਤਾਂ ਬਈ ਆਪਾਂ ਤੁਹਾਡੇ ਮਰੀਜ਼ ਨੂੰ ਲਾਤੀਆਂ ਤੇ ਕੀਮੋ ਹੁਣ ਇਹਦੀ ਬਾਡੀ ਝੱਲ ਨਹੀਂ ਰਹੀ, ਅਸਰ ਨਹੀਂ ਕਰ ਰਹੀ। ਹੁਣ ਆਪਾਂ ਇਹਨੂੰ ਥੈਰੇਪੀਆਂ ਦੇਣੀਆਂ, ਜਿਹਨੂੰ ਪਿੰਡਾਂ ਦੇ ਵਿੱਚ ਸਾਡੇ ਲੋਕ, ਸਾਡੇ ਵੀਰ ਭਰਾ ਸੇਕੇ ਕਹਿ ਦਿੰਦੇ ਆ। ਫਿਰ ਜਦੋਂ ਥੈਰੇਪੀਆਂ ਵੀ ਅਸਰ ਕਰਨੋਂ ਹਟ ਜਾਂਦੀਆਂ, ਸਾਡਾ ਬੰਦਾ ਵੀ ਹੌਲੀ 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 ਘਟਣਾ ਸ਼ੁਰੂ ਹੋ ਜਾਂਦਾ। ਠੀਕ ਆ। ਉਦੋਂ ਬਾਅਦ ਦੇ ਵਿੱਚ ਜਿਹੜਾ ਲਾਸਟ ਇਲਾਜ ਆਇਆ ਇੰਡੀਆ ਦੇ ਵਿੱਚ, ਬਾਹਰੋਂ ਆਇਆ, ਬੜਾ ਕਾਸਟਲੀ ਆ, ਹਰੇਕ ਬੰਦਾ ਉਹਨੂੰ ਨਹੀਂ ਲੈ ਸਕਦਾ। ਉਹਦਾ ਨਾਂ ਕੀ ਹੈਗਾ? ਉਹਦਾ ਨਾਂ ਹੈਗਾ ਇਮਿਊਨੋਥੈਰੇਪੀ। ਚਾਰ ਪੰਜ ਲੱਖ ਤੋਂ ਸ਼ੁਰੂ ਹੁੰਦੀ ਆ, ਘੱਟ ਤੋਂ ਘੱਟ ਦੱਸਿਆ ਤੁਹਾਨੂੰ ਮੈਂ, ਵੱਧ ਤੋਂ ਵੱਧ ਤਾਂ ਪਤਾ ਨਹੀਂ ਕਿੰਨੇ ਦੀ ਆ। ਉਹ ਚੱਲ ਪੈਂਦੀ ਆ। ਚਾਰ ਪੰਜ ਲੱਖ ਰੁਪਈਆ ਇੱਕ ਟਾਈਮ ਦਾ ਲਾ ਕੇ ਵੀ ਤੁਸੀਂ ਕਦੇ ਡਾਕਟਰ ਸਾਹਿਬ ਨੂੰ ਇਹ ਪੁੱਛਿਓ ਜੋ ਵੀ ਡਾਕਟਰ ਸਾਹਿਬ ਗਾਰੰਟੀ, ਜਵਾਬ ਜ਼ੀਰੋ। ਠੀਕ ਹੈ, ਜਵਾਬ ਅੱਗੋਂ ਕੀ ਆਉਂਦਾ? ਜ਼ੀਰੋ, ਗਾਰੰਟੀ ਕੋਈ ਨਹੀਂ। ਵੀਰੇ ਯਾਰ ਮੈਂ ਗੱਲ ਕਰਦਾ ਹੁੰਨਾ, ਆ ਦੋ ਮਰੀਜ਼ ਆ ਯਾਰ, ਹਨਾ, ਆ ਚੰਗੇ ਬੰਦੇ ਚਲੋ ਹਨਾ ਵੀ ਆਪਦਾ ਖਰਚਾ ਲਾ ਸਕਦੇ ਆ ਬੰਦੇ ਤੇ, ਆਹ ਬੰਦਾ ਥੋੜਾ ਜਿਹਾ ਵਿਚਾਰਾ ਡਾਊਨ ਘਰੋਂ ਆ, ਖਰਚਾ ਨਹੀਂ ਲਾ ਸਕਦਾ। ਜਿਹੜਾ ਆਹ ਬੰਦਾ ਇਹ ਖਰਚਾ ਨਹੀਂ ਲਾ ਸਕਦਾ, ਆਹ ਬੰਦਾ ਖਰਚਾ ਕਰ ਸਕਦਾ ਮੈਡੀਕਲ ਲਾਈਨ ਦੇ ਵਿੱਚ, ਇਹਨਾਂ ਨੇ ਲੱਖਾਂ ਰੁਪਈਆ ਕਰੋੜਾਂ ਰੁਪਈਆ ਲਾਤਾ, ਇਹਨੇ ਵੱਧ ਤੋਂ ਵੱਧ ਹਜ਼ਾਰ ਦਸ ਹਜ਼ਾਰ ਤੱਕ ਰੁਪਈਆ ਲਾਤਾ ਹੋਊਗਾ। ਆਹ ਬੰਦਾ ਜ਼ਿਆਦਾ ਜ਼ਿੰਦਗੀ ਕੱਢ ਜੂਗਾ। ਕਿਉਂ? ਇਹਨੂੰ ਜ਼ਹਿਰ ਨਹੀਂ ਚੜਿਆ ਯਾਰ, ਇਹ ਜ਼ਿਆਦਾ ਜ਼ਿੰਦਗੀ ਕੱਢੂਗਾ। ਤਜਰਬਾ ਕਰਕੇ ਦੇਖ ਲਓ, ਜੋ ਆਂਢ ਗੁਆਂਢ 'ਚ ਕੋਈ ਬੰਦਾ ਹੋਊਗਾ ਨਾ, ਤੁਹਾਡੇ ਸਾਹਮਣੇ ਪ੍ਰੈਕਟੀਕਲ ਹੋਊਗਾ, ਚੈੱਕ ਕਰ ਲਓ। ਜੋ ਮੇਰਾ ਕੋਈ ਡਾਕਟਰਾਂ ਨਾਲ ਨਿੱਜੀ ਵੈਰ ਵਿਰੋਧ ਨਹੀਂ ਹੈਗਾ ਯਾਰ, ਆਪਾਂ ਤੇ ਇੱਕ ਗੱਲ ਕਹਿੰਦੇ, ਉਹ ਵੀ ਮੇਰੇ ਭਰਾ ਹਨਾ। ਦੇਖੋ ਰੱਬ ਤੋਂ ਡਰੋ, ਗੁਰਬਾਣੀ 'ਚ ਵੀ ਲਿਖਿਆ ਹਨਾ, ਜਿਹੜੀ ਰੱਬ ਦੀ ਸੋਟੀ ਆ ਨਾ ਉਹਦੇ 'ਚ ਆਵਾਜ਼ ਨਹੀਂ ਹੈਗੀ। ਠੀਕ ਆ, ਮੈਂ ਹਰੇਕ ਨੂੰ ਕਹਿੰਦਾ ਹੁੰਨਾ, ਕਿਹਦਾ ਨਹੀਂ ਵਾਹ ਹੈਗਾ ਡਾਕਟਰਾਂ ਦਾ, ਸਾਰੇ ਲੋਕਾਂ ਦਾ ਡਾਕਟਰਾਂ ਦਾ ਵਾਹ ਹੈਗਾ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੇਰੀ ਬੇਨਤੀ ਆ ਥੋੜਾ ਜਿਹਾ ਅਸੀਂ ਰੱਬ ਤੋਂ, ਰੱਬ ਨਾਲ ਨਿਗਾਹ 'ਚ ਨਿਗਾਹ ਪਾ ਕੇ ਥੋੜਾ ਰੱਬ ਤੋਂ ਡਰ ਕੇ ਚੱਲੀਏ। ਇੱਥੇ ਕਈ ਬੰਦੇ ਆਉਂਦੇ ਆ ਜਿਹੜੇ ਦੱਸ ਕੇ ਜਾਂਦੇ ਅਸੀਂ ਬਾਈ ਬਾਈ ਕਿੱਲੇ ਪੈਲੀ ਵੇਚਤੀ। ਇੱਥੇ ਕਈ ਬੰਦੇ ਆਉਂਦੇ ਜਿਹੜੇ ਕਹਿੰਦੇ ਤਿੰਨ ਤਿੰਨ ਕਰੋੜ ਰੁਪਈਆ ਲਾਤਾ, ਇਲਾਜ ਕੀ ਹੋਇਆ? ਜ਼ੀਰੋ। ਮੇਰੀ ਬੇਨਤੀ ਆ, ਤਾਂ ਕਰਕੇ ਮੈਂ ਉਹਨਾਂ ਭਰਾਵਾਂ ਨੂੰ ਕਹਿੰਦਾ, ਮੈਨੂੰ ਪਤਾ ਮੇਰੀਆਂ ਵੀਡੀਓ ਉਹ ਵੀ ਵੇਖਦੇ ਆ, ਕਿਉਂਕਿ ਮੇਰੀਆਂ ਆਈਡੀਆਂ ਥੱਲੇ ਫਿਰ ਉਹ ਨੈਗੇਟਿਵ ਕਮੈਂਟ ਵੀ ਕਰਦੇ ਆ, ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਹੋ ਜਿਹੀ ਸੋਚ ਦਾ ਮਾਲਕ ਆ, ਹਨਾ। ਜਿਹੜਾ ਚੰਗਾ ਬੰਦਾ ਹੁੰਦਾ ਉਹਦੇ ਕਮੈਂਟ ਤੋਂ ਪਤਾ ਲੱਗ ਜਾਂਦਾ, ਹਨਾ। ਜਿਹੜਾ ਉਹ ਜਿਹਾ ਬੰਦਾ ਹੁੰਦਾ ਉਹਦੀ ਮਾਨਸਿਕਤਾ ਤੋਂ ਪਤਾ ਲੱਗ ਜਾਂਦਾ ਵੀ ਇਹ ਕਿੱਦਾਂ ਦਾ ਬੰਦਾ, ਕਿੱਦਾਂ ਦਾ ਡੀਲ। ਜਦੋਂ ਉਹਦੀ ਪ੍ਰੋਫਾਈਲ ਚੈੱਕ ਕਰਦੇ ਆ ਉਹਦੇ ਥੱਲੇ ਕੀ ਨਿਕਲਦਾ? ਡਾਕਟਰ, ਮੈਡੀਕਲ ਲਾਈਨ। ਠੀਕ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਰੱਬ ਤੋਂ ਡਰ ਕੇ ਚੱਲੋ, ਰੱਬ ਦੀ ਸੋਟੀ 'ਚ ਆਵਾਜ਼ ਨਹੀਂ ਹੈਗੀ।
ਦੁਖੀ ਬੰਦੇ ਬਹੁਤ ਆ, ਪਰ ਸਾਨੂੰ ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ, ਠੀਕ ਹੈ? ਰੱਬ ਤੋਂ ਡਰ ਕੇ ਕੰਮ ਕਰਨਾ ਚਾਹੀਦਾ। ਦੋਸਤੋ, ਜੇਕਰ ਤੁਸੀਂ ਸਾਨੂੰ ਮਿਲਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌਂ ਤੋਂ ਤਿੰਨ ਵਜੇ ਤੱਕ ਸਿਰਫ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ। ਜ਼ੀਰੋ ਪਰਸੈਂਟ ਸਾਈਡ ਇਫੈਕਟ, ਠੀਕ ਹੈ ਜੀ, ਜ਼ੀਰੋ ਪਰਸੈਂਟ ਸਾਈਡ ਇਫੈਕਟ ਆ, ਦਵਾਈ ਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਪਰਿਵਾਰ ਨੇ ਸੇਵਨ ਕੀਤਾ ਦਵਾਈ ਦਾ। ਇਦਾਂ ਹੀ ਹੋਰ ਬੰਦੇ ਕਈ ਆਉਂਦੇ ਆ, ਤੁਸੀਂ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਆ, ਪੇਸ਼ੈਂਟ ਨੂੰ ਮਿਲ ਸਕਦੇ ਆ, ਬਾਈ ਨੂੰ ਮਿਲ ਸਕਦੇ ਆ, ਹਨਾ, ਗੱਲਾਂ ਬਾਤਾਂ ਕਰ ਸਕਦੇ ਆ। ਹਰ ਰੋਜ਼ ਜਿਹੜੀਆਂ ਨਵ- ਨਵੀਆਂ ਤੋਂ ਨਵੀਆਂ ਵੀਡੀਓ ਪਾਉਣਾ ਹੁੰਦਾ, ਉਹਦਾ ਮਕਸਦ ਕੀ ਹੁੰਦਾ? ਉਹਦਾ ਮਕਸਦ ਆਹੀ ਹੁੰਦਾ ਵੀ ਤੁਸੀਂ ਪਰਿਵਾਰ ਨੂੰ ਮਿਲੋ, ਤੁਹਾਨੂੰ ਥੋੜਾ ਸਕੂਨ ਮਿਲੂਗਾ। ਦਿਨ ਚਾਹੀਦੇ ਸਿਰਫ ਵੀਹ ਤੋਂ ਪੱਚੀ, ਸਿਰਫ ਰਿਪੋਰਟਾਂ ਲੈ ਕੇ ਮਿਲਣਾ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, ਨੌਂ ਚਾਰ ਛੇ ਪੰਜ ਚਾਰ ਜ਼ੀਰੋ ਸੱਤ ਇੱਕ ਸੱਤ ਚਾਰ, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ, ਜ਼ਿਲ੍ਹਾ ਵੀ ਫਰੀਦਕੋਟ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ ਪਿਪਲੀ ਆਊਗਾ, ਪਿਪਲੀ ਤੋਂ ਸ਼ਿਵਦੇ ਵਾਲੇ ਪਾਸੇ ਦੋ ਕਿਲੋਮੀਟਰ ਤੇ ਪਿੰਡ ਆਉਂਦਾ ਰਾਈਆਂ ਵਾਲਾ। ਸਵੇਰੇ ਨੌਂ ਤੋਂ ਤਿੰਨ ਭਾਈ ਰਿਪੋਰਟਾਂ ਲੈ ਕੇ ਮਿਲ ਸਕਦੇ ਆ। ਜਿੱਦਾਂ ਬਾਈ ਨਾਲ ਗੱਲਬਾਤ ਤੁਹਾਡੀ ਕਰਾਤੀ ਆ, ਬੜਾ ਸੋਹਣਾ ਰਿਜ਼ਲਟ ਆ, ਬੜੀ ਖੁਸ਼ੀ ਹੋਈ ਹੁੰਦੀ ਆ ਮਿਲ ਕੇ, ਹਨਾ, ਹੌਸਲਾ ਮਿਲਦਾ ਕੰਮ ਕਰਨ ਦਾ। ਹੋਰ ਜਦੋਂ ਮਰੀਜ਼ ਆ ਕੇ ਦੱਸਦੇ, ਉਹਨਾਂ ਦੇ ਘਰ ਦੇ ਵਾਰਸ ਆ ਕੇ ਦੱਸਦੇ ਆ ਵੀ ਸਾਡਾ ਬੰਦਾ ਭਾਈ ਬਹੁਤ ਵਧੀਆ, ਹਨਾ, ਤੇ ਕੰਮ ਕਰਨ ਦਾ ਅੱਗੇ ਹੋਰ ਹੌਸਲਾ ਵੱਧਦਾ। ਦੋਸਤੋ, ਜਿਹੜੇ ਵੀਰ ਭੈਣ ਭਰਾ ਵੀਡੀਓ ਵੇਖਦੇ ਆ, ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਦੀ ਜ਼ਿੰਦਗੀ ਬਚ ਸਕਦੀ ਆ, ਹਨਾ। ਆਪਾਂ ਵੀਡੀਓ ਕਾਹਤੋਂ ਸ਼ੇਅਰ ਕਰਾਉਣੀ ਆ? ਕਿਸੇ ਦੀ ਜ਼ਿੰਦਗੀ ਬਚਾਉਣ ਵਾਸਤੇ। ਤੇ ਮੇਰੀ ਬੇਨਤੀ ਆ, ਤੁਸੀਂ ਆਪਣਾ ਕੰਮ ਕਰਨਾ, ਮੈਂ ਆਪਣਾ ਕੰਮ ਕਰਨਾ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।